ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਚੰਗੀਆਂ ਵਹਿੜਾਂ ਲੈ ਕੇ ਆਂਦੀਆਂ, ਜਿਨ੍ਹਾਂ 'ਚੋਂ ਦੋ ਸੂਏ ਸਵਾਏ ਨਗ ਆ ਤੇ ਇੱਕ ਗੱਬਣ ਸਮਾਂ ਹਜੇ ਲੈਂਦੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੇਵ ਸਿੰਘ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
7657992440, 7657992440।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਆਪਣੇ ਕੋਲ?
ਹਾਂਜੀ ਵੀਰੇ।
ਇੱਕ ਨੰਬਰ ਇਧਰੋਂ ਡੱਬੀ ਵੈੜ ਤੋਂ ਬਾਈ ਸ਼ੁਰੂ ਕਰਾਂਗੇ। ਸੂਆ ਇਹਦਾ ਕਿੰਨਵਾਂ ਜੀ?
ਆ ਦੂਜਾ ਸੂਆ ਵੱਡੇ ਬਾਈ, ਤੀਜਾ ਦਿਨ ਆ ਸੂਈ ਨੂੰ। ਚੋਣ ਵਾਲਾ ਬਾਈ 17-18 ਕਿਲੋ ਬੌਲਾ ਇਸ ਟਾਈਮ ਤਿਆਰ ਆ।
ਬੱਚਾ ਕੀ ਬਾਈ ਦਿੱਤਾ ਇਹਨੇ?
ਇਹਦੇ ਮਗਰ ਵੱਛਾ ਜੀ।
ਠੀਕ ਆ, ਜੇਰ ਦੀ ਸਾਫ ਆ ਜੀ?
ਜਮਾ ਓਕੇ ਜੀ।
ਬੇਫਿਕਰ ਹੋ ਕੇ ਆ ਜੇ।
ਹਾਂਜੀ ਹਾਂਜੀ ਵੀਰੇ।
17-18 ਕਿਲੋ ਭਾਂਡੇ 'ਚ ਪਾ ਕੇ ਲੈ ਜੇ, ਹਨਾ ਬਾਈ?
ਹਾਂਜੀ, ਦੋ ਟਾਈਮ ਚੋ ਕੇ ਲੈ ਜਾ ਬੰਦਾ ਜੀ।
ਠੀਕ ਆ ਬਾਈ, ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਬਾਈ ਨੇ ਪਹਿਲੇ ਸੂਏ ਚਲੀ 24 ਕਿਲੋ ਦੁੱਧ ਤੇ ਆਹ 25 ਪਲੱਸ ਵਾਲੀ ਹੈਗੀ।
ਠੀਕ ਆ।
ਹਾਂਜੀ ਵੀਰੇ।
ਥਣਾਂ ਦੀ ਫੁੱਲ ਗਾਰੰਟੀ ਆ?
ਜਮਾ ਓਕੇ ਹੈ ਜੀ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ ਸੂਈ ਆ, ਬੱਚਾ ਮਗਰ ਮੇਲ ਕਾਫ ਆ ਜੀ। 3 ਦਿਨ ਸਮਾਂ ਹੋ ਗਿਆ ਸੂਈ ਨੂੰ, ਜੇਰ ਕੰਪਲੀਟ ਆ। 17 ਤੋਂ 18 ਕਿਲੋ ਬਾਈ ਕਹਿੰਦਾ ਬੌਲੀ ਮੇਰੇ ਘਰੇ ਜੋਕ ਕੇ ਲੈ ਜਿਓ। ਰੰਗ ਪ੍ਰਿੰਟ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਕੱਟ ਵਾਲਾ ਹਵਾਨਾ। ਬਾਈ ਕਹਿੰਦਾ ਮੇਰੇ ਘਰੇ ਆ ਇਹ, ਦੋ ਟਾਈਮ ਜੋਖ ਕੇ ਲੈ ਜਿਓ। 25 ਕਿਲੋ ਵਾਲੀ ਵਹਿੜ ਆ। ਬਾਕੀ ਵੀਰੇ ਤੁਹਾਨੂੰ ਪਤਾ ਮੌਸਮ ਮੂਹਰੇ ਬਹੁਤ ਚੰਗਾ, ਇਹ ਤਾਂ ਕਰਮ ਵਾਲੀਆਂ ਦੇ, ਜਿੰਨੀ ਤੁਸੀਂ ਸੇਵਾ ਸੰਭਾਲ ਕਰ ਲਓਗੇ ਓਨਾ ਦੁੱਧ ਚੋਲੋਗੇ। ਠੰਡੀ ਸੀਲ ਦੀ ਵੀ ਗਾਰੰਟੀ ਆ ਤੇ ਮਿਲਕ ਵੇਨ ਚੈੱਕ ਕਰ ਲਓ ਵੀਰੇ, ਪੂਰੀ ਰੱਸੇ ਵਰਗੀ ਆਉਂਦੀ, ਸਟਰੋਂਗ ਉਹ ਵੀ ਦੋਨੇ ਪਾਸੋਂ। ਫੋੜ ਛਾਂਕ ਭੋਰਾ ਵੀ ਨਹੀਂ, ਨਿੱਗਰ ਨਰੋਈ ਕਰਮ ਵਾਲੀ ਪੂਰੀ ਆ, ਕੋਈ ਐ ਨਹੀਂ ਕਰਮ ਵਾਲੀ ਹਨਾ ਬਈ ਲਿੱਸੀ ਲਾਮੀ ਆ। ਬਈ ਜਾਇਜ਼ ਡਿਮਾਂਡ ਕਰਨੀ ਜਿਹੜੇ ਲੈਣੀ ਆ।
ਇਹਦਾ ਮੁੱਲ ਬਾਈ 90,000 ਆ, 85,000 ਹੀ ਦੇ ਦਾਂਗੇ ਵੱਡੇ ਬਾਈ।
ਹੋ ਜੂ ਮਾੜਾ ਮੋਟਾ?
ਹਾਂਜੀ ਹਾਂਜੀ ਵੀਰੇ।
ਜਾਣੀ ਇਹ ਕੋਈ ਫਿਕਸ ਨਹੀਂ ਬਈ 90 ਮੰਗਿਆ ਤਾਂ ਆਪਾਂ 90 ਲੈਣਾ, ਕਿਹੜਾ ਫੋਨ ਲਾ ਲਵੇ ਖੁਸ਼ ਕਰ ਦਾਂਗੇ ਬੰਦੇ ਨੂੰ।
ਹਾਂਜੀ ਹਾਂਜੀ ਵੀਰੇ।
ਠੀਕ ਆ, ਮੁੱਲ 90,000 ਆ, 85,000 ਰੁਪਏ ਚੋਂ ਮਾਣ ਤਾਣ ਹੋ ਜਾਊਗਾ। ਵਹਿੜ ਚੰਗੀ ਆ, ਆ ਕੇ ਦੇਖਿਓ, ਇੱਕ ਵਾਰੀ ਆ ਕੇ ਪਰਖ ਜ਼ਰੂਰ ਕਰਿਓ। 2 ਨੰਬਰ ਵੀਰੇ। ਸੂਆ ਦੰਦੋ ਜੀ?
ਆ ਬਾਈ ਪਹਿਲਾ ਸੂਆ ਸੂਈ ਹੈਗੀ। ਆ ਚਾਰ ਦੰਦ ਆ ਬਾਈ, ਕੱਲ ਸੂਈ ਆ।
ਬੱਚਾ ਹੀ ਆ?
ਹਾਂਜੀ ਬਾਈ।
ਮਗਰ ਬੱਚਾ ਕੀ ਹੈ ਜੀ?
ਮਗਰ ਵੱਛੀ ਆ ਜੀ।
ਠੀਕ ਆ, ਵੱਛੀ ਜਰਸੀ ਚ ਪੈ ਗਈ ਹਨਾ ਬਾਈ?
ਹਾਂ, ਜਰਸੀ ਹੈ ਜੀ ਵੱਛੀ।
ਠੀਕ ਆ, ਆਪ ਕਰਮ ਵਾਲੀ HF ਦੀ ਆ ਹਨਾ?
ਹਾਂਜੀ।
ਤੇ ਜੇਰ ਜੱਪੇ ਦੀ ਸਾਫ ਆ ਬਾਈ?
ਜਮਾ ਓਕੇ ਆ ਜੀ।
ਕਿੰਨਾ ਕੁ ਬੌਲਾ ਤਿਆਰ ਆ?
ਹੁਣ ਬਾਈ 15 ਕਿਲੋ ਜਮਾ ਨੈਟ ਤਿਆਰ ਆ ਬੋਲਾ ਚੋਣ ਵਾਲਾ।
ਜੋਖ ਦਾਂਗੇ।
ਹਾਂਜੀ।
ਮਾੜਾ ਜਿਹਾ ਬਰਾਬਰ ਖੜ ਜੀ, ਪਹਿਲਾਂ ਕੱਦ ਚੈੱਕ ਕਰੋ ਤੁਸੀਂ ਵੈੜ ਦਾ, ਵੱਡਾ ਕੱਦ ਕਾਠ ਆ, ਹਜੇ ਚਾਰ ਦੰਦ ਆ, ਹਜੇ ਕੱਦ ਹੋਰ ਵੀ ਕਰੂਗੀ। ਕਿੰਨਾ ਕੱਢ ਦੂ ਬਾਈ ਪਹਿਲੇ ਸੂਏ?
ਦੁੱਧ ਬਾਈ 20 ਤੋਂ ਪਲੱਸ ਵਾਲੀ ਹੈਗੀ ਵੱਛੀ।
ਪਲੱਸ ਚੱਲੂ ਹਨਾ?
ਹਾਂਜੀ ਬਾਈ।
ਜਿਹਦੇ ਥੱਲੇ ਬਾਈ 15 ਕਿਲੋ ਬੌਲੀ ਆ, ਉਹਨੇ ਜੇ 20 ਨਾ ਦਿੱਤਾ ਫਿਰ ਕੋਈ ਫਾਇਦਾ ਵੀ ਨਹੀਂ ਕੰਮ ਕਰਨ ਦਾ। ਕੱਦ ਕਾਠ ਬਹੁਤ ਚੰਗਾ। ਬਾਕੀ ਵੀਰੇ
ਥਣ ਥੁਣ ਵੀ ਬਹੁਤ ਚੰਗਾ ਜੀ।
ਫਿਕਸ ਅਡਰ ਦੀ ਆ, ਕੋਈ ਐ ਨਹੀਂ ਟੁੱਟਵਾਂ ਲੇਵਾ। ਫਿਕਸ ਅਡਰ ਦਾ ਪਸ਼ੂ ਵੀਰੇ ਦੁੱਧ ਹਮੇਸ਼ਾ ਹੀ ਜ਼ਿਆਦਾ ਦਿੰਦਾ ਹੋਊਗਾ। ਜਿਹੜੇ ਤੁਸੀਂ ਵੀ ਵੇਖੇ ਹੋਣਗੇ ਆਮ ਕਰਕੇ ਜਿਹੜੀਆਂ ਮੇਲਿਆਂ 'ਚ ਵਹਿੜਾਂ ਹੁੰਦੀਆਂ, ਫਿਕਸ ਅਡਰ ਦੀਆਂ ਹੁੰਦੀਆਂ ਤੇ ਦੁੱਧ ਹਮੇਸ਼ਾ ਜ਼ਿਆਦਾ ਹੁੰਦਾ। ਫਿਕਸ ਅਡਰ ਵਾਲੇ ਪਸ਼ੂ ਦੇ ਥੱਲੇ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। 15 ਕਿਲੋ ਬਾਈ ਦੱਸਦਾ ਕਿ ਬੌਲੀ ਜੋਖ ਕੇ ਲੈ ਜਾਓ। ਰੰਗ ਪ੍ਰਿੰਟ ਕਰਮ ਵਾਲੀ ਦਾ ਬੜਾ ਚੰਗਾ ਵੀਰੇ, ਸੰਭੀ ਪਲੀ ਵੀ ਚੰਗੀ ਆ। ਜਾਇਜ਼ ਡਿਮਾਂਡ ਕਰਨੀ ਵੀਰੇ ਇਹਦੇ ਵੀ ਜਿਹੜੇ ਲੈਣੇ ਆ।
ਇਹਦਾ ਬਾਈ ਮੁੱਲ 85,000 ਰੁਪਏ, 80,000 ਚ ਕਰ ਦਾਂਗੇ ਮਾਣ ਤਾਣ ਜੀ।
ਜੋੜਾ ਲੈ ਜੇ ਬਾਈ।
ਕੋਈ ਵੱਧ ਮਾਣ ਤਾਣ ਕਰ ਦਾਂਗੇ।
ਖੁੱਲਾ ਹੀ ਹੋ ਜਾਊਗਾ।
ਬਸ ਜੇ ਜੋੜਾ ਕੋਈ ਲਊਗਾ ਜੀ, ਜਿੱਥੋਂ ਦਾ ਵੀ ਬੰਦਾ ਫੋਨ ਲਾਊਗਾ, ਕਿਰਾਇਆ ਫ੍ਰੀ ਕਰ ਦਾਂਗੇ ਜੀ ਜੋੜੇ ਚੋਂ।
ਪੰਜਾਬ ਪੰਜਾਬ ਦਾ।
ਹਾਂਜੀ।
ਠੀਕ ਆ, ਜੇ ਕੋਈ ਜੋੜਾ ਲੈ ਜਾਊਗਾ ਵੀਰੇ, ਪੰਜਾਬ ਪੰਜਾਬ ਦਾ ਕਿਰਾਇਆ ਫ੍ਰੀ ਹੋਊਗਾ, ਬਾਕੀ ਘਰੇ ਪਹੁੰਚਦੀ ਹੋ ਜੂ ਤੁਹਾਡੇ ਵਹਿੜ। ਬਾਕੀ ਕੁਆਲਿਟੀ ਪੂਰੀ ਚੰਗੀ ਆ। ਬਾਕੀ ਬਾਈ ਕੋਲ ਨਗ ਤਾਂ ਹਮੇਸ਼ਾ ਦੋ ਤਿੰਨ ਹੀ ਹੁੰਦੇ ਆ, ਪਰ ਹੁੰਦੇ ਵੀਰੇ ਟੌਪ ਕਲਾਸ ਹੀ ਆ। ਅੱਜ ਤਿੰਨ ਨਗ ਆ ਤਾਂ ਤੀਜਾ ਨਗੀਨਾ ਦਿਖਾ ਦਿੰਨੇ ਆ। ਪਹਿਲਾਂ ਤਾਂ ਇਹਦੀ ਚਮਕ ਦਮਕ ਚੈੱਕ ਕਰੋ, ਚੰਗੀ ਵਹਿੜ ਆ, HF breed ਚ। ਸੂਆ ਕਿੰਨਵਾਂ ਬਾਈ ਇਹਦਾ?
ਬਾਈ ਸੂਆ ਦੂਜਾ, ਗੱਪ ਮਾਰ ਕੇ ਨਹੀਂ ਦੇਣੀ ਆਪਾਂ, ਘਰੋਂ ਲਈ, ਫਾਰਮ ਦੀ ਨਹੀਂ ਕਹਿ ਕੇ ਦੇਣੀ ਗੀ, ਘਰੋਂ ਲਈ ਆ।
ਪਰ ਹੈ ਚੰਗੀ ਆ, ਹਨਾ?
ਬਾਈ।
ਜੇ ਆਪਾਂ ਫਾਰਮ ਦੀ ਕਹਿੰਦੇ ਚੱਲਦਾ ਸੀਗਾ।
ਚੱਲਦਾ ਸੀ ਬਈ, ਕਹਿਣਾ ਨੀ, ਗੱਪ ਨਹੀਂ
ਕਿਉਂਕਿ ਵਹਿੜ ਸੁਨੱਖੀ ਵਾਲੀ ਆ, ਹੱਦੋਂ ਵੱਧ ਸੁਨੱਖੀ ਵਹਿੜ ਆ। ਕਿੰਨਾ ਕੁ ਦਿਨ ਕੱਢ ਜੂ ਬਾਈ?
ਇਹਦੇ ਬਾਈ ਦਿਨ ਪਏ 10 ਤੋਂ 12 ਦਿਨ। ਪਹਿਲੇ ਸੂਏ ਦੁੱਧ ਦਿੱਤਾ 26 ਕਿਲੋ ਇਹਨੇ।
ਰਿਕਾਰਡ ਦਿੱਤਾ ਕੋਈ?
ਹਾਂ ਬਾਈ, ਆਪਣੇ ਨਾਲ ਦੇ ਪਿੰਡ ਖਰੀਦੀ ਆ, ਸੁਖਾਨੰਦ ਪਿੰਡ ਤੋਂ। ਮਾਲਕਾਂ ਨਾਲ ਗੱਲ ਕਰਾ ਦਾਂਗੇ।
ਮਾਲਕਾਂ ਨਾਲ ਗੱਲ ਕਰਾ ਲਿਓ। ਪਰ ਜਿਹੜਾ ਪਾਰਖੂ ਬੰਦਾ ਆ ਗਿਆ, ਉਹਨੇ ਤਾਂ ਪੁੱਛਣਾ ਨਹੀਂ, ਕਿਉਂਕਿ ਸਾਹਮਣੇ ਆ ਸਾਰਾ ਕੁਝ, ਹੈ ਨਾ ਬਾਈ? ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ?
ਓਕੇ ਆ ਵੱਡੇ ਬਾਈ।
ਥੱਲੋਂ ਨੀ ਬਹਿ ਕੇ ਉੱਠਦਾ?
ਥੱਲੋਂ ਨਹੀਂ ਬਹਿ ਕੇ ਉੱਠਦਾ ਬਾਈ, ਭਾਰ ਪਿੱਛੇ ਦੀ ਘਰ ਤੱਕ ਦੀ ਗਾਰੰਟੀ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ, ਬਾਈ ਦੀ ਗੱਲ ਸਹੀ ਆ ਬਈ, ਐਵੇਂ ਕਹਿ ਦਈਏ ਬਈ ਫਾਰਮ ਚੋਂ ਲਈ ਆ, ਲਈ ਘਰੋਂ ਆ। ਤੇ ਪਰ ਵੀਰੇ ਤੁਹਾਨੂੰ ਪਤਾ ਹੀ ਆ, ਜਿਹੜੇ ਸ਼ੌਂਕੀ ਬੰਦੇ ਹੁੰਦੇ ਆ, ਬਰੀਡਰ ਬੰਦੇ ਹੁੰਦੇ ਆ, ਚਾਹੇ ਦੋ ਚਾਰ ਨਗ ਹੀ ਰੱਖੇ ਹੋਣ ਤੇ ਪਰ ਐਂਡ ਗੱਲਬਾਤ ਹੀ ਰੱਖੇ ਹੁੰਦੇ ਆ। ਪੂਰਾ ਰੰਗ ਪ੍ਰਿੰਟ ਸੋਹਣਾ ਵੀਰੇ, ਕੁਆਲਿਟੀ ਵਾਈਜ਼ ਵੀ ਪੂਰੀ ਚੰਗੀ ਆ। ਕੁਆਲਿਟੀ ਵੀਰੇ ਪੂਰੀ ਚੰਗੀ ਆ, ਕੱਟ ਵਾਲਾ ਫਿਕਸ ਅਡਰ ਆ। ਦਿਨ ਜ਼ਰੂਰ ਲੈ ਜੂ, ਜੇ ਜਮਾ ਵੀਰੇ ਡਾਲਿਆਂ ਤੇ ਹੁੰਦੀ ਤਾਂ ਗੱਲਬਾਤ ਵਹਿੜ ਦੀ ਹੋਰ ਹੀ ਹੋਣੀ ਸੀ, ਪੰਡਾਂ ਲਾ ਲੈਣੀਆਂ। ਪਹਿਲੇ ਸੂਏ ਬਾਈ ਦੱਸਦਾ ਕਿ 26 ਕਿਲੋ ਦੁੱਧ ਇਹਦਾ ਚੋਇਆ ਵਾ। ਐਤਕੀਂ ਯਾਰ ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ। ਵੱਡੀ ਵਹਿੜ ਆ, ਕੋਈ ਛੋਟੀ ਨਾ ਮੰਨ ਕੇ ਆਇਓ, ਤਾਂ ਚਾਹੇ ਤੁਸੀਂ ਫਾਰਮ ਵਾਲੀ ਸਮਝ ਕੇ ਆ ਜਿਓ। ਕਿਸੇ ਨੇ ਨਵਾਂ ਫਾਰਮ ਸ਼ੁਰੂ ਕਰਨਾ ਤਾਂ ਤੋਹਫਾ ਹੀ ਆ। ਢਿੱਲ ਹਜੇ ਬਹੁਤ ਪਈ ਆ ਹਵਾਨੇ 'ਚ, ਬਾਕੀ ਹਵਾਨੇ ਤੇ ਬਰੀਕ ਬਰੀਕ ਵੇਨਜ ਵੀ ਤੁਸੀਂ ਚੈੱਕ ਕਰ ਸਕਦੇ ਹੋ। ਮਿਲਕ ਵੇਨ ਵੀ ਪੂਰੀ ਸਟਰੋਂਗ ਆਉਂਦੀ। ਤੇ ਇਹਦੀ ਕੀਮਤ ਜਾਇਜ਼ ਬਾਈ?
ਇੱਕ ਵੀਹ ਚ ਮਾਣ ਤਾਣ ਕਰ ਦਾਂਗੇ ਜੀ।
ਹੋ ਜੂ ਮਾਣ ਤਾਣ ਜੀ?
ਹਾਂਜੀ ਵੀਰੇ।
ਠੀਕ ਆ, 1,20,000 ਰੁਪਏ ਚ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ। ਨਗ ਤਿੰਨ ਚੰਗੇ ਆ, ਜੇ ਸੂਇਆ ਸਵਾਇਆ ਲੈਣਾ ਤਾਂ ਸੂਏ ਸਵਾਏ ਵੀ ਚੰਗੇ ਆ, ਜੇ ਗੱਭਣ ਦੀ ਸਾਂਭ ਸੰਭਾਲ ਕਰ ਲਓਗੇ ਤਾਂ ਗੱਭਣ ਲੈ ਜਾਓ, ਧੰਨ ਧੰਨ ਕਰਾ ਜੂਗੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।